ਕਹਿੰਦੇ ਵੀ ਐ ਕਿਵੇਂ ਪਾਣੀ ਖਤਮ ਹੋ ਜੂ?
ਹਾਂ, ਐਕਚੁਅਲੀ ਗੱਲ ਐ ਹੈ ਜੀ, ਦੇਖੋ ਮੈਂ ਕਿ ਤੁਹਾਨੂੰ ਇਹ ਕਹਿਣਾ ਵੀ ਆਪਾਂ ਨਾ ਅਪ੍ਰੈਲ ਦੇ ਵਿੱਚ ਕਣਕ ਕੱਢਦੇ ਆ, ਮਈ ਦੇ ਵਿੱਚ ਆਪਾਂ ਢੋਲ ਭਰ ਦਿੰਨੇ ਕਣਕ ਦਾ।
ਹੂੰ।
ਠੀਕ ਹੈ ਨਾ ਜੀ? ਜਦੋਂ ਆਪਾਂ ਚਾਰ ਪੰਜ ਮਹੀਨੇ ਬੇਫਿਕਰੇ ਜਿਹਾ ਰਹਿੰਦੇ ਆ, ਜਦੋਂ ਆਪਾਂ ਮਹੀਨੇ ਦਾ ਮੰਨ ਕੇ ਚਲੋ ਪੰਦਰਾਂ ਦਿਨਾਂ ਬਾਅਦ ਗੱਟਾ ਦਾਣਿਆਂ ਦਾ ਭਿਉਣ ਜਾਂਦੇ ਆ ਤੇ ਆਪਾਂ ਢੱਕਣ ਖੋਲਦੇ ਆ ਤੇ ਧਾਰ ਵੱਜਦੀ ਦਾਣਿਆਂ ਦੀ ਵਿੱਚੋਂ।
ਹੂੰ।
ਤੇ ਜਦੋਂ ਮੁੜ ਕੇ ਘੁੰਮ ਕੇ ਦਸੰਬਰ ਤੇ ਜਨਵਰੀ ਆ ਜਾਂਦਾ, ਠੀਕ ਹੈ ਨਾ ਜੀ, ਉਹ ਫਿਰ ਡਰਮ 'ਚ ਢਿੱਲੀ ਧਾਰ ਪੈਂਦੀ, ਫਿਰ ਆਪਾਂ ਡਰਮ ਟੇਢਾ ਕਰਦੇ ਆ।
ਹੂੰ।
ਫਿਰ ਆਪਾਂ ਨੂੰ ਉਦੋਂ ਚੇਤਾ ਆਉਂਦਾ ਯਾਰ ਵੀ ਡਰਮ 'ਚ ਦਾਣੇ ਹਿਸਾਬ ਦੇ ਆ, ਵੀ ਜਾਂ ਤਾਂ ਕੋਈ ਜੁਗਾੜ ਕਰਨਾ ਪਊਗਾ ਚਾਰ ਮਹੀਨਿਆਂ ਵਾਸਤੇ ਹੋਰ ਆ ਜੀ, ਪੰਜ ਪਏ ਆ ਮੂਹਰੇ, ਹਨਾ।
ਹੂੰ। ਹੂੰ।
ਇਹ ਸਿਚੁਏਸ਼ਨ ਉਹ ਬਣੀ ਪਈ ਆ।
ਹੂੰ।
ਹੁਣ ਆਪਾਂ ਨਾ ਬਸ ਬਈ ਡਰਮ 'ਚੋਂ ਧਾਰ ਢਿੱਲੀ ਵੱਜਦੀ ਆ, ਡਰਮ ਟੇਢਾ ਕਰਕੇ ਕੱਢਣ ਵਾਲੀ ਗੱਲ ਹੀ ਆ ਇਹ ਪਾਣੀ, ਠੀਕ ਹੈ ਨਾ ਜੀ? ਅ ਇਹ ਗੱਲ ਇਦਾਂ ਹੈ, ਕਈ ਬੰਦੇ ਇਹ ਗੱਲ ਕਰਦੇ ਆ ਵੀ ਪਹਿਲਾਂ ਵੀ ਪਾਣੀ ਬਹੁਤ ਵਾਰ ਥੱਲੇ ਗਿਆ ਤੇ ਪਹਿਲਾਂ ਵੀ ਪਾਣੀ ਬਹੁਤ ਵਾਰ ਥੱਲੇ ਗਿਆ, ਮੁੜ ਕੇ ਉੱਤੇ ਆਇਆ।
ਹੂੰ। ਹੂੰ।
ਉਹਦੇ ਤੋਂ ਤੁਹਾਨੂੰ ਮੈਂ ਦੱਸਦਾ ਉਹਦਾ ਮੇਰਾ ਕੀ ਉਹਦੇ ਵਿੱਚ ਖਿਆਲ ਆ ਕਿ ਚਲੋ ਹਰੇਕ ਬੰਦੇ ਦਾ ਅਲੱਗ-ਅਲੱਗ ਆਉਂਦਾ ਨਾ ਜੀ।
ਹੂੰ।
ਤੁਸੀਂ ਮਾੜਾ ਜਿਹਾ ਪਿੱਛੇ ਝਾਤ ਮਾਰੋ ਦਿਮਾਗ ਦੇ ਨਾਲ, ਜਿਹੜੇ ਬੰਦੇ ਇਹ ਵੀ ਕਮੈਂਟ ਵੀ ਕਰਨਗੇ ਨਾ ਵੀ ਪਹਿਲਾਂ ਬਹੁਤ ਵਾਰ ਐ ਹੋਇਆ, ਉਹ ਮੈਨੂੰ ਪਲੀਜ਼ ਇਸ ਗੱਲ ਦਾ ਜਵਾਬ ਦਿਓ ਵੀ ਪਹਿਲਾਂ ਇਸ ਤਰੀਕੇ ਨਾਲ ਕਦੀ ਕਿਸੇ ਨੇ ਧਰਤੀ 'ਚੋਂ ਪਾਣੀ ਕੱਢਿਆ?
ਹੂੰ।
ਜੇ ਇਸ ਤਰੀਕੇ ਦੇ ਨਾਲ ਧਰਤੀ 'ਚੋਂ ਪਾਣੀ ਕੱਢਿਆ ਤਾਂ ਦੱਸ ਦਿਓ।
ਹੂੰ।
ਠੀਕ ਹੈ ਨਾ ਜੀ? ਤੁਸੀਂ ਅੱਜ ਜਿੱਥੇ ਬੈਠੇ ਹੋ ਇੱਕ ਖੂਹ ਸੀ, ਪਿੰਡ ਦੇ ਵਿੱਚ ਦੋ ਕਿ ਤਿੰਨ ਖੂਹ ਸੀਗੇ ਸਾਰੇ ਜੀ।
ਹੂੰ। ਹੂੰ।
ਪਿੰਡ ਦੇ ਵਿੱਚ ਹਜ਼ਾਰ ਤੋਂ ਪਲੱਸ ਮੋਟਰ ਆਈ ਇਸ ਟਾਈਮ।
ਹੂੰ।
ਠੀਕ ਹੈ ਜੀ?
ਹੂੰ।
ਇਹ ਖੂਹ ਦੇ ਵਿੱਚੋਂ ਢਾਈ ਇੰਚੀ ਪਾਣੀ ਨਿਕਲਦਾ ਹੁੰਦਾ ਸੀ ਟਿੰਡਾਂ ਦੇ ਨਾਲ, ਹੌਲੀ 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 ਹੌਲੀ, ਠੀਕ ਹੈ ਨਾ ਜੀ?
ਹੂੰ।
ਤੇ ਕੀ ਸੀਗਾ ਕਿ ਧਰਤੀ ਜਿਹੜੀ ਸੀਗੀ ਨਰਮੇ ਵਾਲੀ ਕਪਾਹ ਵਾਲੀ ਸੀਗੀ, ਮੀਂਹ ਪੈਂਦਾ ਸੀ, ਧਰਤੀ 'ਚ ਪਾਣੀ ਜੀਰਦਾ ਸੀ।
ਹੂੰ। ਹੂੰ।
ਹੁਣ ਵੀਰੇ ਧਰਤੀ ਟੋਟਲ ਦੀ ਟੋਟਲ ਰੇਤ ਵਾਲੇ ਖੇਤ ਵੀ ਆਪਾਂ ਕੱਦੂ ਕਰਕੇ ਲੌਕ ਕਰਤੇ।
ਹੂੰ।
ਠੀਕ ਹੈ ਨਾ ਜੀ? ਪਾਣੀ ਜੀਰਦਾ ਨਹੀਂ ਧਰਤੀ ਦੇ ਵਿੱਚ, ਜੇ ਜੀਰ ਵੀ ਜਾਵੇ ਨਾ ਉਹਦਾ ਦੋ ਸੌ ਫੁੱਟ ਤੱਕ ਜੀਰਨਾ ਬਹੁਤ ਔਖਾ।
ਹੂੰ। ਹੂੰ।
ਦੇਖੋ ਮੀਂਹ ਕਿੰਨੇ ਪਏ, ਪਿਛਲੇ ਸਾਲ ਵੀ ਕਿੰਨੇ ਮੀਂਹ ਪਏ ਹਨਾ, ਇੱਕ ਫੁੱਟ ਵੀ ਪਾਣੀ ਪਹਿਲਾਂ, ਹੁਣ ਪਾਣੀ ਉਲਟਾ ਥੱਲੇ ਗਿਆ, ਇਸ ਸਾਲ ਫਿਰ ਦਸ ਫੁੱਟ ਡੀਪ ਹੋ ਗਿਆ ਜੀ ਪਾਣੀ।
ਹੂੰ। ਹੂੰ। ਹੂੰ।
ਠੀਕ ਹੈ ਨਾ ਜੀ?
ਹੂੰ।
ਉਹ ਜਿਹੜਾ ਮੀਂਹ ਆ ਉਹ ਆ ਕੇ ਰੁੜ ਕੇ ਚਲ ਜਾਂਦਾ ਜੀ, ਨਦੀਆਂ ਨਾਲਿਆਂ ਥਾਣੀ ਫੇਰ ਉੱਥੇ ਜਾ ਵੜਦਾ ਜੀ।
ਹੂੰ। ਹੂੰ।
ਜਿਹੜਾ ਆਪਾਂ ਜਿਹੜਾ ਸੋਮਾ ਖਾਲੀ ਕਰ ਰਹੇ ਆ ਨਾ, ਉਹਦੇ ਵਿੱਚ ਰਿਚਾਰਜ ਨਹੀਂ ਹੁੰਦਾ।
ਹੂੰ।
ਜੇ ਤੁਸੀਂ ਰਿਚਾਰਜ ਕਰਨ ਦਾ ਸੋਚੋ ਵੀ ਨਾ, ਤੇ ਉਹ ਜਿਹੜਾ ਤੁਹਾਡਾ ਬੋਰ ਆ ਜਾਂ ਬੋਰ ਕਈ ਬੰਦੇ ਬੈਕ ਚਲਾ ਦਿੰਦੇ ਆ, ਜਦੋਂ ਬੋਰ ਨਾ ਡੁੱਬ ਜਾਂਦੀ ਹੈ ਜ਼ਮੀਨ, ਕਹਿੰਦੇ ਵੀ ਧਰਤੀ ਦੇ ਵਿੱਚ ਪਾਣੀ ਦੁਬਾਰੇ ਪਾ ਦੇਣੇ, ਉਹ ਬੋਰ ਖਰਾਬ ਹੋ ਜਾਂਦਾ ਜੀ।
ਹੂੰ। ਹੂੰ। ਹੂੰ।
ਬੋਰ ਵਾਈਬ੍ਰੇਟ ਕਰਦਾ, ਪਾਸੋਂ ਮਿੱਟੀ ਜਿੱਥੋਂ ਕੱਚੀ ਹੁੰਦੀ ਹੈ ਉਹ ਡਿੱਗਦੀ ਹੈ, ਟੁੱਟ ਜਾਂਦਾ, ਉਲਟਾ ਨੁਕਸਾਨ ਹੋ ਜਾਂਦਾ ਜ਼ਿਮੀਂਦਾਰਾਂ ਦਾ। ਉੱਥੇ ਹੋਇਆ ਜੀ ਨਾਲ ਹੀ ਇੱਥੇ ਆਪਣੇ ਜਿੱਥੇ ਆਪਾਂ ਬੈਠੇ ਥੋੜੀ ਦੂਰ ਇੱਕ ਬੋਰ ਖਰਾਬ ਹੋਇਆ ਪਿਛਲੇ ਸਾਲ।
ਹੂੰ।
ਆ ਇਹ ਕੀ ਆ ਵੀਰੇ ਵੀ ਧਰਤੀ ਰੀਚਾਰਜ ਐ ਨਹੀਂ ਹੁੰਦੀ ਜਿਵੇਂ ਆਪਾਂ ਸੋਚਦੇ ਆਂ ਵੀ ਪਾਣੀ ਦਾ ਲੈਵਲ ਜਿਹੜਾ ਵੀ ਮੀਂਹ ਪਊਗਾ ਤੇ ਤਾਂ ਆ ਜਾਊਗਾ, ਇੰਨੀ ਛੇਤੀ ਨਹੀਂ ਆਉਣਾ। ਜਦੋਂ ਆਉਂਦਾ ਸੀਗਾ ਨਾ ਜੀ, ਉਦੋਂ ਐ ਆਉਂਦਾ ਸੀ ਜਦੋਂ ਅੱਠ ਦਸ ਫੁੱਟ ਤੇ ਵਾਟਰ ਲੈਵਲ ਸੀਗਾ, ਮੀਂਹ ਪੈਂਦੇ ਸੀਗੇ, ਪਾਣੀ ਨਾਲ ਪਾਣੀ ਜੁੜ ਜਾਂਦਾ ਸੀ, ਸੱਤ ਅੱਠ ਫੁੱਟ ਤੱਕ ਸੇਮ ਚਲੇ ਜਾਂਦੀ ਸੀਗੀ।
ਹੂੰ। ਹੂੰ।
ਠੀਕ ਹੈ ਜੀ? ਸੇਮ ਦੇ ਜ਼ਮੀਨ ਦੇ ਵਿੱਚ ਜੀਰਨ ਨੂੰ ਸੋਰਸ ਸੀਗੇ।
ਹਾਂ।
ਹੁਣ ਆਪਾਂ ਸਾਰੀ ਸਾਰੀ ਜ਼ਮੀਨ ਤੇ ਤਾਂ ਕੱਦੂ ਕਰਤਾ, ਝੋਨਾ ਲਾਤਾ, ਪਾਣੀ ਦਾ ਜੀਰਨਾ ਆਪਾਂ ਬੰਦ ਕਰ ਦਿੰਦੇ ਆ।
ਹੂੰ।
ਜਦੋਂ ਆਪਾਂ ਕੱਦੂ ਕਰ ਦਿੰਦੇ ਆ, ਪਾਣੀ ਤਾਂ ਉੱਡਦਾ ਏ, ਮਾੜਾ ਮੋਟਾ ਧਰਤੀ 'ਚ ਜੀਰਦਾ, ਬਾਕੀ ਤਾਂ ਹਵਾ ਦੇ ਵਿੱਚ ਜਾਂਦਾ ਏ।
ਹੂੰ।
ਠੀਕ ਹੈ ਨਾ ਜੀ? ਤੇ ਇਸ ਤਰੀਕੇ ਨਾਲ ਨਾ ਪਾਣੀ ਯਾਨੀ ਨਹੀਂ ਮੇਰੇ ਹਿਸਾਬ ਦੇ ਨਾਲ ਇਹ ਨਹੀਂ ਮਤਲਬ ਕਿ ਅਪ ਨਹੀਂ ਆ ਸਕਦਾ।
ਹੂੰ।
ਆਪਾਂ ਇੱਕ ਡਰਮ ਖਾਲੀ ਕਰ ਰਹੇ ਹਾਂ ਦਾਣੇ ਵਾਲਾ, ਤੇ ਉਹ ਇੱਕ ਟਾਈਮ ਇਦਾਂ ਦਾ ਆਊਗਾ ਆਪਾਂ ਨੂੰ ਬਹੁਤ ਜ਼ਿਆਦਾ ਕਠਿਨਾਈ ਦਾ ਸਾਹਮਣਾ ਕਰਨਾ ਪਊਗਾ।
ਹਾਂ।